ਸਤਿ ਸ਼੍ਰੀ ਅਕਾਲ ਦੋਸਤੋ, ਜੈ ਹਿੰਦ। ਹੋਰ ਸੁਣਾਓ, ਕੀ ਹਾਲ ਤੁਹਾਡੇ ਸਾਰਿਆਂ ਦੇ? ਮੈਂ ਦਰਪਨ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਐਂਡ ਅੱਜ ਦੀ ਇਸ ਵੀਡੀਓ ਦੇ ਵਿੱਚ ਸੁਣ ਕੇ ਤੁਸੀਂ ਕਾਫੀ ਸਰਪ੍ਰਾਈਜ਼ ਹੋਣ ਵਾਲੇ ਹੋ। ਕਾਫੀ ਸਾਰੇ ਸਰਪ੍ਰਾਈਜ਼ਸ ਅੱਗੇ ਦੇਣ ਵਾਲਾ ਮੈਂ। ਇੱਕ ਵੀਡੀਓ ਦੇ ਵਿੱਚ ਮੈਂ ਕਿਹਾ ਸੀਗਾ ਕਿ ਪੰਜਾਬ ਦੀ ਕੋਈ ਵੀ ਜੌਬ ਪੱਕੀ ਨਹੀਂ ਹੁੰਦੀ, ਐਂਡ ਮੈਨੂੰ ਬੜੀ ਹੈਰਾਨੀ ਹੋਏਗੀ ਅਗਰ ਪੰਜਾਬ ਦੇ ਵਿੱਚ ਕੋਈ ਪੱਕੀ ਜੌਬ ਆ ਜਾਂਦੀ ਹੈ। ਅੱਜ ਮੈਂ ਆਪਣੇ ਉਹ ਸ਼ਬਦ ਵਾਪਸ ਲੈਣਾ ਹਾਂ, ਕਿਉਂਕਿ ਅੱਜ ਦੀ ਜੌਬ ਜਿਹੜੀ ਹੈ ਪਿਓਰਲੀ ਰੈਗੂਲਰ ਜੌਬ ਹੈ। ਪਹਿਲੀ ਚੀਜ਼ ਤਾਂ ਇਹੀ ਆ। ਦੂਸਰੀ ਗੱਲ ਇਹ ਆ ਕਿ ਸੈਲਰੀ ਤੇ ਵਧੀਆ ਹੈ ਹੀ ਹੈ, ਜਿਹੜੇ ਬੈਨੀਫਿਟਸ ਇਹ ਆਫਰ ਕਰ ਰਹੇ ਆ, ਸਰਕਾਰੀ ਜੌਬ ਹੈ ਪੰਜਾਬ ਦੀ, ਜਿਹੜੇ ਬੈਨੀਫਿਟਸ ਇਹ ਆਫਰ ਕਰ ਰਹੇ ਆ, ਇੱਕ ਵਾਰ ਤਾਂ ਮੈਨੂੰ ਪੜ੍ਹ ਕੇ ਵੀ ਯਕੀਨ ਨਹੀਂ ਹੋਇਆ ਕਿ ਬਈ ਇੰਨੇ ਸਾਰੇ ਬੈਨੀਫਿਟਸ ਵਾਕਈ ਪੰਜਾਬ ਦੀ ਜੌਬ ਦੇ ਵਿੱਚ ਮਿਲ ਸਕਦੇ ਆ ਕਿ ਨਹੀਂ। ਬੈਨੀਫਿਟਸ ਜਰਾ ਮੈਂ ਤੁਹਾਨੂੰ ਡਿਟੇਲ 'ਚ ਦੱਸਦਾ। ਸੈਲਰੀ ਤੋਂ ਇਲਾਵਾ ਇਹ ਦੇ ਰਹੇ ਆ ਡੀਏ, ਐਚਆਰਏ। ਅੱਛਾ ਚਲੋ, ਬੈਨੀਫਿਟਸ ਤਾਂ ਮੈਂ ਤੁਹਾਨੂੰ ਦੱਸ ਹੀ ਦਿੰਦਾ ਹੈ। ਇਸ ਤੋਂ ਪਹਿਲਾਂ ਮੈਂ ਇੱਕ ਹੋਰ ਚੀਜ਼ ਦੱਸਾਂ। ਪੰਜਾਬ ਦਾ ਜੋ ਇਲੈਕਟ੍ਰੋਨਿਕਸ ਡਿਪਾਰਟਮੈਂਟ ਹੈ ਗਵਰਨਮੈਂਟ, ਠੀਕ ਹੈ ਜੀ, ਉਹਦੇ ਵਿੱਚ ਇੱਕ ਡਿਪਾਰਟਮੈਂਟ ਹੈ SCL, SCL semiconductor laboratory, ਠੀਕ ਹੈ। ਮੋਹਾਲੀ ਦੇ ਵਿੱਚ ਇਹਦਾ ਹੈੱਡ ਆਫਿਸ ਹੈ। ਮੋਹਾਲੀ ਦੇ ਵਿੱਚ ਛੋਟੇ ਛੋਟੇ ਸਬ ਆਫਿਸਿਸ ਹੈਗੇ ਆ ਅਲੱਗ-ਅਲੱਗ ਜਗ੍ਹਾ ਤੇ, ਪੰਜਾਬ ਦੇ ਅਲੱਗ-ਅਲੱਗ ਏਰੀਆਜ਼ 'ਚ, ਲੇਕਿਨ ਜੋ ਹੈੱਡ ਆਫਿਸ ਹੈ ਉਹ ਹੈ ਐਸਏਐਸ ਨਗਰ। ਐਸਏਐਸ ਨਗਰ ਮਤਲਬ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ ਦੇ ਵਿੱਚ, ਠੀਕ ਹੈ। ਐਂਡ ਇੱਥੇ SCL ਦੇ ਵਿੱਚ, ਮਤਲਬ semiconductor laboratory ਦੇ ਵਿੱਚ ਬਹੁਤ ਹੀ ਵਧੀਆ ਜੌਬ ਆਈ ਆ। ਬੈਸਟ ਪਾਰਟ, ਸਿਵਲ ਵਾਸਤੇ ਵੀ ਆ, ਐਕਸ ਸਰਵਿਸਮੈਨ ਵਾਸਤੇ ਵੀ ਆ। ਸਿਵਲ ਵਾਸਤੇ ਹੈਗੀ ਆ ਅਸਿਸਟੈਂਟ ਦੀ ਜੌਬ, ਤੁਹਾਨੂੰ ਉੱਥੇ ਸਿਰਫ ਅਸਿਸਟ ਕਰਨਾ ਪਏਗਾ। ਐਂਡ ਐਕਸ ਸਰਵਿਸਮੈਨ ਲਈ ਆ ਸਿਕਿਉਰਿਟੀ ਅਸਿਸਟੈਂਟ ਦੀ ਜੌਬ। ਮਤਲਬ ਉਹਨਾਂ ਨੇ ਜੋ ਐਕਸ ਸਰਵਿਸਮੈਨ ਦੀਆਂ ਵੈਕੈਂਸੀਆਂ ਨੇ ਉਹ ਵੀ ਰਿਜ਼ਰਵ ਰੱਖੀਆਂ ਹੋਈਆਂ ਵਾ, ਐਂਡ ਉਹਦੇ ਵਿੱਚ ਉਹ ਸਿਕਿਉਰਿਟੀ ਅਸਿਸਟੈਂਟ ਦੇ ਤੌਰ ਤੇ ਕੰਮ ਕਰਨਗੇ, ਜਦਕਿ ਸਿਵਲ ਵਾਲੇ ਜਿਹੜੇ ਉਹ ਅਸਿਸਟੈਂਟ ਦੇ ਤੌਰ ਤੇ ਕੰਮ ਕਰਨਗੇ। ਇਹ ਵੀ ਥੋੜਾ ਜਿਹਾ ਸਰਪ੍ਰਾਈਜ਼ਿੰਗ ਸੀਗਾ ਮੇਰੇ ਵਾਸਤੇ, ਲੇਕਿਨ ਹਾਂ, ਇਹ ਸੱਚ ਹੈ। ਅੱਛਾ ਚਲੋ, ਸ਼ੁਰੂ ਕਰਦੇ ਇਸ ਵੀਡੀਓ ਨੂੰ ਤੇ ਸਮਝਦੇ ਹਾਂ ਇਹਦਾ ਸਾਰਾ ਪ੍ਰੋਸੈਸ। ਸਭ ਤੋਂ ਪਹਿਲਾਂ ਆਪਾਂ ਪੋਸਟ ਦੀ ਹੀ ਗੱਲ ਕਰਾਂਗੇ, ਤਾਂ ਅਸਿਸਟੈਂਟ ਕਰਕੇ ਲਿਖਿਆ ਹੋਇਆ, ਪੋਸਟ ਦਾ ਨਾਮ ਅਸਿਸਟੈਂਟ ਲਿਖਿਆ ਹੋਇਆ ਵਾ, ਅਸਿਸਟੈਂਟ ਦੀ ਇਹ ਪੋਸਟ ਹੈ। ਡੈਫੀਨਿਟਲੀ ਜੇ ਐਕਸ ਸਰਵਿਸਮੈਨ ਦਾ ਕੋਟਾ ਰੱਖਿਆ ਹੈ ਤੇ ਇਹਦਾ ਮਤਲਬ ਕਿ ਉਹਨਾਂ ਦਾ ਸਿਕਿਉਰਿਟੀ ਦਾ ਵੀ ਇਰਾਦਾ ਹੈਗਾ ਇਹਨਾਂ ਦੇ ਵਿੱਚੋਂ ਕੱਢਣ ਦਾ। ਕੁਝ ਵੈਕੈਂਸੀਜ਼ ਡੈਫੀਨਿਟਲੀ ਐਕਸ ਸਰਵਿਸਮੈਨ ਲਈ ਹਨ, ਐਂਡ ਉਹ ਵੈਕੈਂਸੀਜ਼ ਫਿਰ ਸਿਕਿਉਰਿਟੀ ਚ ਐਡ ਕਰ ਦੇਣਗੇ। ਬਾਕੀ ਜਿੰਨੀਆਂ ਸਿਵਲ ਵਾਲੀਆਂ ਵੈਕੈਂਸੀਜ਼ ਹੈ, ਠੀਕ ਹੈ, ਉਹ ਕਰ ਦੇਣਗੇ ਅਸਿਸਟੈਂਟ ਦੇ ਵਿੱਚ, SCL ਦੇ ਵਿੱਚ। ਅੱਛਾ, ਕੌਣ ਕੌਣ ਐਲੀਜੀਬਲ ਹੈ? ਇੱਥੇ ਸਾਰਿਆਂ ਦਾ ਕੋਟਾ ਮੌਜੂਦ ਹੈ ਜੀ, ਐਕਸ ਸਰਵਿਸਮੈਨ ਦਾ ਬਿਲਕੁਲ ਕੋਟਾ ਮੌਜੂਦ ਹੈ। ਅੱਛਾ, ਇੱਕ ਪ੍ਰੂਫ ਦੇ ਦੇਣਾ ਤੁਹਾਨੂੰ, ਆਪਣੀ ਸਕਰੀਨ ਤੇ ਵੇਖੋ ਹੁਣ ਕੀ ਨਜ਼ਰ ਆ ਰਿਹਾ ਤੁਹਾਨੂੰ। ਇੱਥੇ ਸਾਫ਼-ਸਾਫ਼ ਲਿਖਿਆ ਵਾ, "A matriculate ex-serviceman who has obtained the Indian Army Special Certificate of Education in the Navy or a Army or Air Force, not less than 15 year of service in the armed force," ਠੀਕ ਹੈ, "shall be considered eligible for the appointment." ਲਓ ਜੀ, ਪੰਜਾਬੀ ਚ ਸੁਣੋ। 10ਵੀਂ ਪੜ੍ਹਿਆ ਉਹ ਸਾਬਕਾ ਫੌਜੀ ਜਿਨੇ ਇੰਡੀਅਨ ਆਰਮੀ ਦੇ ਵਿੱਚ ਜਾਂ ਨੇਵੀ ਦੇ ਵਿੱਚ ਜਾਂ ਏਅਰ ਫੋਰਸ ਦੇ ਵਿੱਚ 15 ਸਾਲ ਤੋਂ ਵੱਧ ਦੀ ਸਰਵਿਸ ਕੀਤੀ ਹੈ, 100% ਇਸ ਭਰਤੀ ਲਈ ਐਲੀਜੀਬਲ ਹੈ। ਜਿਹਨੂੰ ਹਾਲੇ ਵੀ ਨਹੀਂ ਯਕੀਨ ਹੋ ਰਿਹਾ ਮੇਰੀ ਗੱਲ ਸੁਣ ਕੇ, Notification ਦਾ ਪੇਜ ਨੰਬਰ 5 ਖੋਲੋ, ਉੱਥੇ ਆ ਜੋ ਤੁਹਾਨੂੰ ਮੈਂ ਸਕਰੀਨ ਤੇ ਦਿਖਾਇਆ, ਉਹ ਸਾਫ਼-ਸਾਫ਼ ਲਿਖਿਆ ਹੋਇਆ ਵਾ, ਠੀਕ ਹੈ? ਵਿਚ ਮੀਨਸ ਕਿ ਐਕਸ ਸਰਵਿਸਮੈਨ ਦਾ ਕੋਟਾ ਹੈ। ਅੱਗੇ ਜਦੋਂ ਵੈਕੈਂਸੀਜ਼, ਨੰਬਰ ਆਫ ਪੋਸਟ ਦੱਸੂਗਾ, ਉਹ 'ਚ ਵੀ ਐਕਸ ਸਰਵਿਸਮੈਨ ਦੀਆਂ ਕੁਝ ਵੈਕੈਂਸੀਜ਼ ਰਿਜ਼ਰਵ ਨੇ। ਇੱਥੋਂ ਸਾਫ਼ ਪਤਾ ਲੱਗਦਾ ਹੈ ਕਿ ਸਿਵਲ ਤੇ ਐਕਸ ਸਰਵਿਸਮੈਨ ਦੋਨੋਂ ਹੀ ਅਲਾਉਡ ਨੇ ਇੱਥੇ। ਅੱਛਾ, ਬੈਨੀਫਿਟਸ ਦੀ ਗੱਲ ਵਿੱਚ ਇਹ ਰਹਿ ਗਈ। ਤੋ ਜੋ ਸੈਲਰੀ ਹੈ ਤੁਹਾਡੀ 25,500 ਤੋਂ ਲੈ ਕੇ 81,100 ਦੇ ਵਿੱਚ ਵਿੱਚ ਹੋਏਗੀ, ਠੀਕ ਹੈ? ਇਨੀਸ਼ੀਅਲੀ ਤੁਹਾਨੂੰ ਬੇਸਿਕ ਪੇ ਤਾਂ 25,500 ਹੀ ਮਿਲੇਗੀ, ਨੋ ਡਾਊਟ, ਮਹੀਨੇ ਦੀ। ਅੱਛਾ, 25,500 ਤੇ ਗੱਲ ਖਤਮ ਨਹੀਂ ਹੁੰਦੀ, ਸ਼ੁਰੂ ਹੁੰਦੀ ਹੈ। ਇਸ ਤੋਂ ਇਲਾਵਾ ਡੀਏ ਮਿਲ ਰਿਹਾ ਤੁਹਾਨੂੰ, dearness allowance, house rent allowance ਮਿਲ ਰਿਹਾ ਹੈ। ਮਤਲਬ SCL, semiconductor laboratory, ਤੁਹਾਨੂੰ ਹਾਊਸਿੰਗ ਫੈਸਿਲਿਟੀ ਦੇ ਰਿਹਾ ਹੈ ਕਿ ਬਈ ਤੁਸੀਂ ਉਹਨਾਂ ਦੇ ਘਰ 'ਚ ਰਹੋ, ਮਤਲਬ ਸਰਕਾਰ ਵੱਲੋਂ ਤੁਹਾਨੂੰ ਘਰ ਮਿਲ ਰਿਹਾ ਹੈ। ਨਹੀਂ ਲੈਣਾ, ਕੋਈ ਗੱਲ ਨਹੀਂ, ਉਹਦੇ ਬਦਲੇ ਤੁਹਾਨੂੰ HRA, house rent allowance ਮਿਲ ਜੇਗਾ। ਮੰਨ ਲਓ ਤੁਸੀਂ ਆਪਣੇ ਰਹਿਣ ਦਾ ਅਰੇਂਜਮੈਂਟ ਖੁਦ ਕਰ ਲਿਆ, ਤਾਂ ਘਰ ਦੀ ਤੇ ਫਿਰ ਲੋੜ ਹੀ ਨਹੀਂ ਉਹਨਾਂ ਦੀ। ਉਸ ਘਰ ਦੇ ਬਦਲੇ ਜਿੰਨਾ ਉਸ ਘਰ ਦਾ ਰੈਂਟ ਹੈ, ਉਹ ਤੁਹਾਡੇ ਖਾਤੇ 'ਚ ਪਏਗਾ। ਟਰਾਂਸਪੋਰਟ ਅਲਾਉਂਸ ਮਿਲ ਰਿਹਾ ਤੁਹਾਨੂੰ, ਜਿੱਥੋਂ ਜਿੱਥੋਂ ਲੈ ਕੇ ਤੁਸੀਂ SCL 'ਚ ਜਾਣਾ ਵਾ, ਉਹਦਾ ਜਿੰਨਾ ਖਰਚਾ ਵਾ, ਉਹ ਸਰਕਾਰ ਦੇ ਰਹੀ ਆ। ਅੱਛਾ, ਹੋਰ ਸੁਣੋ, National Pension Scheme, National Pension System ਦੇ ਅੰਡਰ ਲਿਖਿਆ ਵਾ, "Employees will be governed by the National Pension System", ਮਤਲਬ ਪੈਨਸ਼ਨ ਵੀ ਮਿਲੇਗੀ, ਪੰਜਾਬ ਸਰਕਾਰ ਪੈਨਸ਼ਨ ਵੀ ਦੇ ਰਹੀ ਹੈ ਤੁਹਾਨੂੰ। ਅੱਛਾ, ਹੋਰ ਫੈਸਿਲਿਟੀਜ਼ ਦੇ ਵਿੱਚ ਆਂਦਾ ਜੀ ਮੈਡੀਕਲ ਫੈਸਿਲਿਟੀਜ਼। ਲਓ, ਸੈਲਫ ਵਾਸਤੇ ਵੀ, ਡਿਪੈਂਡੈਂਟ ਵਾਸਤੇ ਵੀ, ਮਤਲਬ ਜਿਹੜੇ ਬੰਦੇ 'ਚ ਜੌਬ ਕਰਨਗੇ ਉਹਨਾਂ ਪਲੱਸ ਉਹਨਾਂ ਦੇ ਘਰਦਿਆਂ ਦੀਆਂ ਮੈਡੀਕਲ ਫੈਸਿਲਿਟੀ ਸਾਰੀਆਂ। ਸਬਸਿਡਾਈਜ਼ਡ ਕੈਂਟੀਨ ਫੈਸਿਲਿਟੀ, ਯਾਨੀ ਕੰਟੀਨ ਦੇ ਵਿੱਚੋਂ ਬਹੁਤ ਘੱਟ ਰੇਟ ਤੇ ਸਮਾਨ ਵੀ ਤੁਹਾਨੂੰ ਮਿਲੇਗਾ। ਲੀਵ ਟਰੈਵਲ ਕੰਸੈਸ਼ਨ, ਜੇ ਤੁਸੀਂ ਲੀਵ ਤੇ ਜਾਂਦੇ ਹੋ, ਛੁੱਟੀ ਤੇ ਜਾਂਦੇ ਹੋ, ਉਹਦਾ ਵੀ ਕੰਸੈਸ਼ਨ ਮਿਲੇਗਾ, ਠੀਕ ਹੈ? Advance for construction of house, ਮਤਲਬ ਘਰ ਦੀ ਕੰਸਟਰਕਸ਼ਨ ਵਾਸਤੇ ਵੀ ਪੈਸੇ ਮਿਲਣਗੇ। ਹੋਰ ਕੀ ਚਾਹੀਦਾ ਹੈ ਜੀ? ਇਸ ਤੋਂ ਵੱਧ ਬੈਨੀਫਿਟਸ ਕੀ ਦੇਗੀ ਕੋਈ ਗਵਰਨਮੈਂਟ? ਠੀਕ ਹੈ? SAS ਨਗਰ ਮੋਹਾਲੀ ਦੇ ਵਿੱਚ ਇਹਦਾ ਸਬ ਮੇਨ ਆਫਿਸ ਹੈ। ਬਾਕੀ ਜਿਹੜੇ ਛੋਟੇ ਆਫਿਸਿਸ ਆ, ਉਹ ਤਾਂ ਚਲੋ ਹਰ ਜਗ੍ਹਾ ਤੇ ਹੈਗੇ ਹੀ ਆ। ਅੱਛਾ, ਨੈਕਸਟ ਆ ਗਈ, ਰੈਗੂਲਰ ਹੈ ਜਾਂ ਕੰਟਰੈਕਟ ਬੇਸਡ ਹੈ? 100% ਰੈਗੂਲਰ ਹੈ, ਪ੍ਰੂਫ ਤੁਹਾਡੇ ਸਾਹਮਣੇ ਆ। ਇਹ ਮੈਂ ਰੈਗੂਲਰ ਨੂੰ ਮਾਰਕ ਵੀ ਕੀਤਾ ਹੋਇਆ, ਚੈੱਕ ਕਰ ਲਓ ਸਕਰੀਨ ਦੇ ਉੱਪਰ, ਠੀਕ ਹੈ? ਐਂਡ ਰੈਗੂਲਰ ਬੇਸਿਸ ਤੇ ਭਰਤੀ ਹੈ, ਕੋਈ ਡਾਊਟ ਨਹੀਂ ਇਹਦੇ ਵਿੱਚ। ਨੈਕਸਟ ਆ ਗਈ ਜੌਬ ਲੋਕੇਸ਼ਨ। ਆਬਵੀਅਸਲੀ ਜੋ ਇਹਦਾ ਹੈੱਡ ਆਫਿਸ ਹੈ, ਉਹ SAS ਨਗਰ ਮੋਹਾਲੀ 'ਚ ਹੈ, ਮਤਲਬ ਫਿਰ ਪੰਜਾਬ ਦੀ ਜੌਬ ਹੈ। ਬਾਕੀ ਤਾਂ ਤੁਸੀਂ ਜ਼ਿਲ੍ਹੇ 'ਚ ਤਾਂ ਵਾਪਸ ਆ ਹੀ ਸਕਦੇ ਹੋ, ਮੈਂ ਤੁਹਾਨੂੰ ਹਮੇਸ਼ਾ ਦੱਸਦਾ ਹੀ ਹਾਂ। ਆਨਲਾਈਨ ਹੈ ਜਾਂ ਆਫਲਾਈਨ ਹੈ? ਅੱਛਾ, ਇਹ ਭਰਤੀ ਹੈਗੀ ਹੈ ਜੀ ਆਨਲਾਈਨ, ਬਿਲਕੁਲ ਆਨਲਾਈਨ ਭਰਤੀ ਹੈ। ਐਂਡ ਇਹਨੂੰ ਅਪਲਾਈ ਕਰਨ ਦਾ ਲਿੰਕ ਮੈਂ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਦੇ ਦਿੱਤਾ ਹੈ। ਤੁਸੀਂ ਚਾਹੋ ਤਾਂ ਉਸ ਲਿੰਕ ਤੋਂ ਆਪਣਾ ਫਾਰਮ ਭਰ ਸਕਦੇ ਹੋ, ਤੁਸੀਂ ਚਾਹੋ ਤਾਂ ਕਿਸੇ ਕੈਫੇ ਜਾ ਕੇ ਵੀ ਫਾਰਮ ਭਰਵਾ ਸਕਦੇ ਹੋ, ਤੁਹਾਡੀ ਮਰਜ਼ੀ। ਇਸ ਤੋਂ ਇਲਾਵਾ Notification ਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਪਾਤਾ ਹੈ। ਇਹ ਜਿਹੜੀਆਂ ਮੈਂ ਤੁਹਾਨੂੰ ਛੋਟੀਆਂ ਛੋਟੀ ਕਟਿੰਗਸ ਦਿਖਾਨਾ ਵਾ ਸਕਰੀਨ ਦੇ ਉੱਪਰ, ਇਹ ਸਾਰੀਆਂ Notification ਚੋਂ ਹੀ ਲਈਆਂ ਗਈਆਂ ਹੈ। ਅਸੀਂ ਆਪਣੇ ਘਰ ਨਹੀਂ ਬਣਾਉਂਦੇ ਇਹ ਚੀਜ਼ਾਂ, ਤਾਂ Notification ਦੇ ਵਿੱਚੋਂ ਹੀ ਇਹ ਹੈਗੀਆਂ ਨੇ।
ਠੀਕ ਹੈ ਜੀ। ਤੋ ਇਸ ਵੈਬਸਾਈਟ ਤੇ ਤੁਸੀਂ ਅਪਲਾਈ ਕਰਨਾ ਹੈ, ਜਿਹੜਾ ਮੈਂ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਲਿੰਕ ਦਿੱਤਾ ਹੈ। ਨੈਕਸਟ ਆ ਜਾਂਦੇ ਆਪਾਂ ਏਜ ਤੇ। ਇਹਦੀ ਮੈਕਸਿਮਮ ਏਜ 25 ਸਾਲ ਹੈ ਜਨਰਲ ਵਾਸਤੇ ਆਬਵੀਅਸਲੀ, ਐਂਡ SC ST 5 ਸਾਲ ਦੀ ਛੋਟ ਮਿਲੇਗੀ, 30 ਸਾਲ ਤੱਕ ਅਪਲਾਈ ਕਰ ਸਕਦੇ ਨੇ। OBC 3 ਸਾਲ ਦੀ ਛੋਟ ਮਿਲੇਗੀ, 28 ਸਾਲ ਤੱਕ ਅਪਲਾਈ ਕਰ ਸਕਦੇ ਨੇ। ਫਿਜ਼ੀਕਲੀ ਹੈਂਡੀਕੈਪ ਨੂੰ ਮਿਲ ਰਹੀ ਹੈ, ਜਨਰਲ ਵਾਲਿਆਂ ਨੂੰ 10 ਸਾਲ, OBC ਵਾਲਿਆਂ ਨੂੰ 13 ਸਾਲ ਤੇ SC ST ਨੂੰ 15 ਸਾਲ ਦੀ ਜਿਹੜੀ ਮਤਲਬ ਰੇਂਜ ਹੈਗੀ ਹੈ। ਤੋ ਇਸ ਤੋਂ ਇਲਾਵਾ ਐਕਸ ਸਰਵਿਸਮੈਨ ਦਾ ਕੋਟਾ ਵੀ ਹੈ ਤੇ ਉਹਨਾਂ ਦਾ ਤੇ ਸਿੰਪਲ ਹੀ ਹੈ, 60 ਸਾਲ ਤੋਂ ਘੱਟ ਹੋਣੀ ਚਾਹੀਦੀ ਬਸ ਏਜ। ਠੀਕ ਹੈ, ਲਿਖਿਆ ਤੇ ਇਹੀ ਆ ਕਿ 3 year after deduction of military service rendered from actual age, ਮਤਲਬ ਆਪਣੀ ਅਸਲੀ ਏਜ ਦੇ ਵਿੱਚੋਂ ਸਰਵਿਸ ਈਅਰ ਮਾਈਨਸ ਕਰ ਦਿਓ ਤੇ ਉਸ ਤੋਂ ਵੀ ਬਾਅਦ ਤੁਹਾਨੂੰ 3 ਸਾਲ ਦੀ ਛੋਟ ਹੈ। ਅੱਛਾ, ਮੋਡ ਆਫ ਸਿਲੈਕਸ਼ਨ ਦੀ ਗੱਲ ਕਰ ਲਈਏ, ਸਭ ਤੋਂ ਪਹਿਲਾਂ ਹੋਏਗਾ ਤੁਹਾਡਾ OMR, ਯਾਨੀ ਕਿ ਤੁਹਾਡਾ ਹੋਏਗਾ MCQ ਵਾਲਾ, 100 MCQs ਵਾਲਾ ਪੇਪਰ। ਪੇਪਰ ਦੇ ਦੋ ਪਾਰਟਸ ਹੋਣਗੇ, ਪਾਰਟ A, part B। ਠੀਕ ਹੈ, ਜਿਹੜਾ ਪਾਰਟ A ਦੀ ਗੱਲ ਕਰ ਲਈਏ, ਇਹਦੇ ਵਿੱਚ ਸਿਰਫ math and basic computer knowledge, ਦੋ ਚੀਜ਼ਾਂ ਵਾ, 20 20 ਨੰਬਰਾਂ ਦੇ ਹੋਣਗੇ, ਟੋਟਲ 40 ਨੰਬਰ। ਠੀਕ ਹੈ, ਐਂਡ ਪਾਰਟ B ਦੇ ਵਿੱਚ ਤੁਹਾਡਾ ਹੋਏਗਾ general intelligence and reasoning, English comprehension, general knowledge and current affair, ਇਹ ਵੀ 20 20 20 ਦੇ 60 ਨੰਬਰ ਦਾ ਇਹ। ਤਾਂ ਕੁੱਲ ਮਿਲਾ ਕੇ ਤੁਹਾਡਾ 100 ਨੰਬਰ ਦਾ ਪੇਪਰ ਹੋਣਾ ਹੈ ਜੀ। 2 ਘੰਟੇ ਤੁਹਾਨੂੰ ਮਿਲਣਗੇ ਇਹਦੇ ਵਿੱਚ, 120 ਮਿੰਟ ਪੂਰੇ ਦਿੱਤੇ ਇਹਨਾਂ ਨੇ, 120 ਮਿੰਟਾਂ ਦੇ ਵਿੱਚ ਆਪਣਾ ਪੇਪਰ ਕਰ ਲਿਓ। ਜੇ ਤੁਸੀਂ ਫਿਜ਼ੀਕਲੀ ਹੈਂਡੀਕੈਪ ਹੋ ਤਾਂ 40 ਮਿੰਟ ਉੱਪਰ ਵੀ ਦੇ ਰਹੇ ਆ। ਠੀਕ ਹੈ, 2 ਘੰਟੇ 40 ਮਿੰਟ ਚ ਕਰ ਲਿਓ। ਅੱਛਾ, ਪੰਜ ਸੈਕਸ਼ਨ ਹੋਣੇ total, math, computer, reasoning, English ਤੇ GK and current affairs. ਠੀਕ ਹੈ ਜੀ। ਅੱਛਾ, ਇੱਥੇ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੋਏਗੀ। ਇਹ ਵੀ ਥੋੜਾ ਜਿਹਾ ਮੈਨੂੰ ਹੈਰਾਨ ਕੀਤਾ ਗੱਲ ਨੇ, ਬਟ ਹਾਂ ਸੱਚ ਹੈ, ਇੱਥੇ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੋਏਗੀ। ਨੈਕਸਟ ਆ ਜੰਨੇ ਆਪਾਂ ਸਿਲੇਬਸ ਤੇ। ਸਿਲੇਬਸ ਹੁਣ ਮੈਂ ਤੁਹਾਨੂੰ ਸਕਰੀਨ ਤੇ ਦਿਖਾ ਦਿੰਨਾ ਵਾ, ਇਹਨੂੰ ਸਕਰੀਨਸ਼ਾਟ ਆਪੇ ਲੈ ਲਓ, ਇੰਨਾ ਲੰਬਾ ਸਿਲੇਬਸ ਮੈਂ ਨਹੀਂ ਪੜਨ ਵਾਲਾ, ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਆ ਰਿਹਾ ਤੁਹਾਡਾ ਕੁਆਂਟੀਟੇਟਿਵ ਐਪਟੀਟਿਊਡ ਐਂਡ ਕੰਪਿਊਟਰ the syllabus part A ਵਾਲਾ। ਉਸ ਤੋਂ ਬਾਅਦ ਆ ਰਿਹਾ ਤੁਹਾਡਾ general intelligence and reasoning, English comprehension the syllabus, ਇਹਦਾ ਵੀ ਸਕਰੀਨਸ਼ਾਟ ਲੈ ਲਓ। ਐਂਡ ਉਸ ਤੋਂ ਬਾਅਦ ਇਹ ਰਿਹਾ ਤੁਹਾਡਾ general knowledge and current affairs ਦਾ। ਠੀਕ ਹੈ, ਮਾੜਾ ਜਿਹਾ ਮੈਂ ਦੱਸ ਦਿੰਦਾ ਥੋੜਾ ਜਿਹਾ, 10th ਤੱਕ ਜਿੰਨੇ ਤੁਸੀਂ ਚੈਪਟਰ ਪੜ੍ਹੇ ਆ ਨਾ, ਸਾਰਿਆਂ ਦੇ ਵਿੱਚੋਂ ਜੇ ਤੁਹਾਡਾ ਪੇਪਰ, 10th ਤੱਕ ਜਿੰਨੇ ਚੈਪਟਰ ਪੜ੍ਹੇ ਆ। ਨੈਕਸਟ ਆ ਜਾਂਦੇ ਆਪਾਂ ਐਪਲੀਕੇਸ਼ਨ ਫੀਸ ਤੇ। ਅੱਛਾ, ਅਗਰ ਤੁਸੀਂ ਜਨਰਲ, EWS ਜਾਂ OBC category ਦੇ ਹੋ ਤਾਂ ਤੁਹਾਨੂੰ ਦੇਣੀ ਪਏਗੀ 800 ਰੁਪਏ ਸਰਕਾਰੀ ਫੀਸ, ਨਾਲ ਲੱਗੇਗੀ 18% GST, 944 ਰੁਪਏ ਟੋਟਲ ਫੀਸ ਬਣਦੀ ਤੁਹਾਡੀ। ਅਗਰ ਤੁਸੀਂ ਵੂਮਨ ਹੋ, ਫੀਮੇਲ, ਕਿਸੇ ਵੀ ਕੈਟਾਗਰੀ ਦੇ, SC ਹੋ, ST ਹੋ, ਐਕਸ ਸਰਵਿਸਮੈਨ ਹੋ, ਫਿਜ਼ੀਕਲੀ ਹੈਂਡੀਕੈਪ ਹੋ, 400 ਰੁਪਏ ਸਰਕਾਰੀ ਫੀਸ ਤੇ 18% ਦੇ ਹਿਸਾਬ ਨਾਲ 72 ਰੁਪਏ GST, 472 ਰੁਪਏ ਤੁਹਾਡੀ ਟੋਟਲ ਫੀਸ ਹੋ ਜਾਏਗੀ।
ਅੱਛਾ, ਉਸ ਤੋਂ ਬਾਅਦ ਜੇ ਤੁਹਾਡਾ ਪੇਪਰ ਵਗੈਰਾ ਹੋ ਜਾਏਗਾ, ਨੈਕਸਟ ਹੋਏਗੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ, ਠੀਕ ਹੈ। ਤੋ ਡਾਕੂਮੈਂਟ ਵੈਰੀਫਿਕੇਸ਼ਨ ਚ ਆਬਵੀਅਸਲੀ ਤੁਸੀਂ ਸਾਰੇ ਓਰੀਜਨਲ ਪ੍ਰੂਫ ਲੈ ਕੇ ਜਾਣੇ ਆਪਣੇ, ਸਾਰੇ ਓਰੀਜਨਲ ਲੈ ਕੇ ਜਾਇਓ, ਕੁਝ ਵੀ ਫੋਟੋ ਸਟੇਟਡ ਨਹੀਂ ਚਾਹੀਦਾ ਉੱਥੇ। ਮੇਰੀ ਮੰਨੋ ਤਾਂ ਫੋਟੋ ਸਟੇਟਡ ਕਾਪੀ ਲੈ ਜਾਇਓ ਸਾਰੇ ਡਾਕੂਮੈਂਟਸ ਦੀ, ਉੱਥੇ ਕਈ ਵਾਰ ਲੋੜ ਪੈ ਜਾਂਦੀ ਹੁੰਦੀ ਆ। ਲਾਸਟ ਡਾਕੂਮੈਂਟ ਵੈਰੀਫਿਕੇਸ਼ਨ 'ਚ ਇਹੀ ਹੋਇਆ ਸੀ ਕਿਸੇ ਨਾਲ, ਠੀਕ ਹੈ। ਦੋ ਪਾਸਪੋਰਟ ਸਾਈਜ਼ ਫੋਟੋਗ੍ਰਾਫਸ, ਇੱਕ ਓਰੀਜਨਲ ਫੋਟੋ ਆਈਡੀ ਪ੍ਰੂਫ ਵੀ ਚਾਹੀਦਾ ਤੁਹਾਡਾ, ਆਧਾਰ ਕਾਰਡ ਹੋ ਸਕਦਾ ਹੈ, ਪੈਨ ਕਾਰਡ ਹੋ ਸਕਦਾ ਹੈ, ਠੀਕ ਹੈ। ਐਂਡ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਫੋਟੋ ਕਾਪੀਜ਼ ਤੇ ਓਰੀਜਨਲ ਦੋਨੋਂ ਲੈ ਕੇ ਜਾਇਓ, ਕਿਤੇ ਇਹ ਨਾ ਹੋਵੇ ਇਕੱਲੀ ਓਰੀਜਨਲ ਲੈ ਜਾਓ, ਬਾਅਦ 'ਚ ਉੱਥੇ ਉਹ ਫੋਟੋ ਸਟੇਟ ਮੰਗਣ, ਕਿਉਂਕਿ ਬਹੁਤ ਵਾਰ ਹੁੰਦਾ ਹੈ ਕਿ ਫੋਟੋ ਸਟੇਟ ਕਈ ਵਾਰ ਰਿਕਾਰਡਸ ਰੱਖਣ ਦੀ ਲੋੜ ਪੈਂਦੀ ਹੈ, ਇਸ ਲਈ ਫੋਟੋ ਸਟੇਟ ਲੈ ਕੇ ਜਾਇਓ। ਅੱਛਾ, ਇਸ ਤੋਂ ਇਲਾਵਾ ਤੁਹਾਡਾ ਆਹ ਚੀਜ਼ਾਂ, ਕੈਟਾਗਰੀ ਸਰਟੀਫਿਕੇਟ, ਫਿਜ਼ੀਕਲੀ ਹੈਂਡੀਕੈਪ, ਜੇ ਐਕਸ ਸਰਵਿਸਮੈਨ ਹੋ ਤੇ ਫਿਰ ਸਾਰੇ ਤੁਹਾਡੇ ਉਹੀ ਆਰਮੀ ਦਾ, ਆਪਣਾ ਐਕਸ ਸਰਵਿਸਮੈਨ ਦਾ ਗ੍ਰੈਜੂਏਸ਼ਨ ਵਾਲਾ ਪੀਪੀਓ, ਡਿਸਚਾਰਜ ਬੁੱਕ, ਠੀਕ ਹੈ, ਇਹ ਸਾਰਾ ਕੁਝ ਜਿਹੜਾ ਵਾ ਇਹ ਤੁਸੀਂ ਲੈ ਕੇ ਜਾਣਾ। ਜੇ ਆਲਰੇਡੀ ਕਿਤੇ ਕੰਮ ਕਰ ਰਹੇ ਹੋ, ਫਿਰ ਐਨਓਸੀ ਲੈ ਕੇ ਜਾਇਓ ਨਾਲ, ਨੋ ਆਬਜੈਕਸ਼ਨ ਕਲੇਮ। ਅੱਛਾ, ਇਸ ਤੋਂ ਇਲਾਵਾ ਤੁਹਾਨੂੰ ਚਾਹੀਦਾ ਹੈ 120 ਘੰਟੇ ਦਾ ਕੰਪਿਊਟਰ ਸਰਟੀਫਿਕੇਟ ਵੀ ਇੱਥੇ, ਠੀਕ ਹੈ। ਪਰ ਜੇ ਤੁਹਾਡੀ ਗ੍ਰੈਜੂਏਸ਼ਨ BCA, BSc IT ਜਾਂ ਬੀਟੈਕ ਕੰਪਿਊਟਰ ਸਾਇੰਸ ਹੈ, ਫਿਰ ਨਹੀਂ ਲੋੜ, ਅਦਰਵਾਈਜ਼ ਨਹੀਂ ਲੋੜ, ਠੀਕ ਹੈ। ਵੈਸੇ ਇਹਨਾਂ ਨੇ ਕੰਪਿਊਟਰ ਸਰਟੀਫਿਕੇਟ ਮੰਗਿਆ ਹੈ 120 ਘੰਟੇ ਵਾਲਾ, ਠੀਕ ਹੈ, ISO 9001 certified certificate. ਅੱਛਾ, ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਸਿੰਪਲੀ ਜਿੰਨੇ ਗ੍ਰੈਜੂਏਸ਼ਨ ਕੀਤੀ ਹੈ ਐਲੀਜੀਬਲ ਹੈ, ਕੋਈ ਡਾਊਟ ਨਹੀਂ ਹੈ। ਐਕਸ ਸਰਵਿਸਮੈਨ 100% ਆਪਣੀ ਆਰਮੀ ਗ੍ਰੈਜੂਏਸ਼ਨ ਦੇ ਬੇਸ ਤੇ ਫਿਲ ਕਰ ਸਕਦੇ ਆ, ਕੋਈ ਨਹੀਂ ਮਨਾ ਕਰ ਸਕਦਾ। ਇਸ ਤੋਂ ਇਲਾਵਾ ਕੰਪਿਊਟਰ ਦੀ ਅੱਛੀ ਨੌਲੇਜ ਹੋਣੀ ਚਾਹੀਦੀ ਹੈ ਤੁਹਾਨੂੰ, ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਇਹਦੇ ਵਿੱਚ। ਨੈਕਸਟ ਆ ਜਾਂਦੇ ਆਪਾਂ ਨੰਬਰ ਆਫ ਪੋਸਟ ਤੇ। 25 ਵੈਕੈਂਸੀਜ਼ ਨੇ ਜੀ ਇੱਥੇ, ਵਧੀਆ ਹੈ, 25 ਵੈਕੈਂਸੀਜ਼। ਐਂਡ ਇਹਦੇ ਵਿੱਚੋਂ 11 ਜਨਰਲ ਦੀਆਂ, 2 EWS ਦੀਆਂ, 6 OBC, 6 SC ST, ਇੱਕ ਫਿਜ਼ੀਕਲੀ ਹੈਂਡੀਕੈਪ, ਇੱਕ ਐਕਸ ਸਰਵਿਸਮੈਨ। ਸਾਰੇ ਵੈਕੈਂਸੀਜ਼ ਤੁਸੀਂ ਸਕਰੀਨ ਤੇ ਦੇਖ ਹੀ ਪਾ ਰਹੇ ਹੋ, ਠੀਕ ਹੈ, ਇਹਦਾ ਸਕਰੀਨਸ਼ਾਟ ਲੈ ਲਓ ਪੋਸਟ ਦਾ। ਇਸ ਤੋਂ ਇਲਾਵਾ ਆਪਾਂ ਗੱਲ ਕਰਾਂਗੇ ਇੰਪੋਰਟੈਂਟ ਡੇਟਸ ਦੀ, ਤਾਂ 27 ਜਨਵਰੀ 2025 ਨੂੰ ਇਹ ਭਰਤੀ ਸਟਾਰਟ ਹੋ ਚੁੱਕੀ ਆ, ਹਾਲੇ ਚੱਲੇਗੀ 26 ਫਰਵਰੀ 2025 ਤੱਕ। ਐਂਡ ਫੀਸ ਪੇ ਕਰਨ ਦੀ ਲਾਸਟ ਡੇਟ ਤੁਹਾਡੀ 28 ਫਰਵਰੀ 2025 ਹੋਏਗੀ। ਬੈਸਟ ਪਾਰਟ, ਮਾਰਚ 'ਚ ਹੀ ਤੁਹਾਡਾ ਪੇਪਰ ਹੋ ਜਾਣਾ ਹੈ, ਠੀਕ ਹੈ, ਕੋਈ ਡਿਲੇ ਨਹੀਂ ਕਰਨਾ ਇਹਨਾਂ ਨੇ, ਬਹੁਤ ਜਲਦੀ ਕਰ ਰਹੇ ਨੇ, ਸਾਰਿਆਂ ਨੂੰ ਰੱਖ ਰਹੇ ਨੇ, ਠੀਕ ਹੈ। ਜਰੂਰ ਇਹ ਫਾਰਮ ਨੂੰ ਭਰੋ। ਚਲੋ, I hope ਤੁਹਾਨੂੰ ਵੀਡੀਓ ਪਸੰਦ ਆ ਗਈ ਹੋਏਗੀ। ਤਕਰੀਬਨ ਸਾਰੇ ਸੈਕਸ਼ਨ ਕਵਰ ਹੋ ਗਏ ਆ। ਅਗਰ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ Notification ਦੀ ਸਹੀ ਜਾਣਕਾਰੀ ਸਹੀ ਟਾਈਮ ਤੇ ਤੁਹਾਨੂੰ ਮਿਲ ਜੇ। ਇਸ ਵੀਡੀਓ ਨੂੰ ਆਪਣੇ ਸਾਰੇ ਫਰੈਂਡਸ ਨਾਲ ਸ਼ੇਅਰ ਕਰੋ ਜਿਹੜੇ ਪੰਜਾਬ 'ਚ ਰਹਿੰਦੇ ਆ, ਕਿਉਂਕਿ ਪੂਰੇ ਪੰਜਾਬ ਦੀ ਭਰਤੀ ਹੈ ਇਹ, ਠੀਕ ਹੈ ਜੀ। ਮੋਹਾਲੀ ਵਾਲੇ ਲੋਕ ਤਾਂ ਡੈਫੀਨਿਟਲੀ ਸ਼ੇਅਰ ਕਰਨ, ਉਹਨਾਂ ਦੇ ਤੇ ਘਰ ਦੇ ਅੰਦਰ ਹੀ ਭਰਤੀ ਆ। ਐਂਡ ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ ਹੈ। ਅਗਲੀ ਵੀਡੀਓ 'ਚ ਆਪਾਂ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।